ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਤਕਰੀਬਨ 80 ਸਾਲ ਪਹਿਲਾਂ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਹੀਰੋਸ਼ੀਮਾ, ਨਾਗਾਸਾਕੀ ਵਰਗੇ ਵੱਡੇ ਸ਼ਹਿਰਾਂ ਦੇ ਉੱਤੇ ਐਟਮੀ ਬੰਬ ਸੁੱਟੇ ਗਏ ਔਰ ਵਿਨਾਸ਼ ਦਾ ਨੰਗਾ ਨਾਚ ਹੋਇਆ। ਉਸ ਦੀ 80ਵੀਂ ਵਰ੍ਹੇਗੰਢ ਨੂੰ ਸਮਰਪਿਤ ਅੱਜ ਪੰਜਾਬੀ ਭਵਨ ਲੁਧਿਆਣਾ ਵਿਖੇ ਪੰਜਾਬੀ ਸਾਹਿਤ ਅਕੈਡਮੀ ਅਤੇ Indian Doctors for Peace and Development ਵੱਲੋਂ ਸਾਂਝੇ ਤੌਰ ਤੇ ਅਮਨ ਕਾਨਫਰੰਸ ਕੀਤੀ ਗਈ ਔਰ ਇਸ ਤੋਂ ਪਹਿਲਾਂ ਅਮਨ ਦੇ ਸੁਨੇਹੇ ਨੂੰ ਲੈ ਕੇ ਇੱਕ ਰੋਸ ਮਾਰਚ ਵੀ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਲੋਕ ਸੋਚਦੇ ਹਨ ਕਿ ਇਹ ਪਰਮਾਣੂ ਹਥਿਆਰ, ਇਹ ਲੜਾਈ ਪਰਮਾਣੂ ਦੀ ਕੱਲੇ ਇੰਡੀਆ, ਪਾਕਿਸਤਾਨ ਜਾਂ ਇਜ਼ਰਾਈਲ ਦੇ ਵਿੱਚ ਜੰਗ ਚੱਲ ਰਿਹਾ ਹੈ ਜਾਂ ਰਸ਼ੀਆ ਯੂਕਰੇਨ ਦਾ ਜੰਗ ਚੱਲ ਰਿਹਾ ਹੈ, ਇਹ ਸਿਰਫ ਉੱਥੇ ਤੱਕ ਸੀਮਤ ਹੈ, ਉੱਥੇ ਤੱਕ ਕੋਈ ਸੀਮਤ ਨਹੀਂ ਰਹਿਣੀਆਂ। ਇੱਕ ਵਾਰੀ ਜਦੋਂ ਇਹ ਜੰਗ ਚੱਲ ਪਈ ਤਾਂ ਇਹਦੇ ਵਿੱਚ ਪੂਰਾ ਦੇਸ਼, ਪੂਰਾ ਸੰਸਾਰ ਆਏਗਾ ਹੀ ਆਏਗਾ। ਤਾਂ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਅਸੀਂ ਆਪਣਾ ਜੋ ਜਾਗਰੂਕਤਾ ਪੈਦਾ ਕਰ ਸਕਦੇ ਹਾਂ, ਕਿਤੇ ਆਪਣਾ ਬੂੰਦ ਬੂੰਦ ਨਾਲ ਪਾਣੀ ਭਰ ਸਕਦੇ ਹਾਂ, ਜਿਹੜੇ ਸਾਡੇ ਐਫਰਟਸ ਨੇ ਉਹ ਲਾਈਏ ਤਾਂ ਕਿ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਹਨੇਰੇ 'ਚ ਨਾ ਧੱਕੀਏ, ਉਹਨਾਂ ਨੂੰ ਇੱਕ ਉਜਵਲ ਭਵਿੱਖ ਦਿਖਾਈਏ ਤੇ ਅਮਨ ਭਰਿਆ ਸੰਸਾਰ ਦਈਏ। ਧੰਨਵਾਦ।
ਮੈਂ ਬੇਨਤੀ ਕਰਦਾ ਸਾਡੇ ਆਗੂ ਐਮ ਐਸ ਭਾਟੀਆ ਨੂੰ ਕਿ ਅਗਲੇ ਪ੍ਰੋਗਰਾਮ ਦਾ ਵੇਰਵਾ ਤੁਹਾਡੇ ਸਾਹਮਣੇ ਰੱਖਣ।
ਜਿੰਦਾਬਾਦ, ਵਿਸ਼ਵ ਸ਼ਾਂਤੀ ਜਿੰਦਾਬਾਦ, ਵਿਸ਼ਵ ਸ਼ਾਂਤੀ ਜਿੰਦਾਬਾਦ, ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ। ਅਸੀਂ ਜੰਗ ਨਹੀਂ, ਅਮਨ ਚਾਹੁੰਦੇ ਹਾਂ। ਅਸੀਂ ਜੰਗ ਨਹੀਂ, ਅਮਨ ਚਾਹੁੰਦੇ ਹਾਂ। ਜੰਗਬਾਜ਼ ਹਾਕਮੋ, ਸ਼ਰਮ ਕਰੋ। ਜੰਗਬਾਜ਼ ਹਾਕਮੋ, ਸ਼ਰਮ ਕਰੋ। ਮਨੁੱਖਤਾ ਦੇ ਕਾਤਲੋ, ਸ਼ਰਮ ਕਰੋ। ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਿਸ਼ਵ ਸ਼ਾਂਤੀ ਜ਼ਿੰਦਾਬਾਦ। ਅਮਨ।
ਦੁਨੀਆ ਦੀ ਇਸ ਸ਼ਾਂਤਮਈ ਧਰਤੀ ਦੇ ਵਸਿੰਦਿਓ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਦੁਨੀਆ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ। ਇੱਕ ਉਹ ਲੋਕ ਨੇ ਜੋ ਪੂੰਜੀਵਾਦ ਪ੍ਰਬੰਧ ਦੇ ਹੇਠਾਂ ਯੁੱਧ ਲਾਈ ਰੱਖਣਾ ਚਾਹੁੰਦੇ ਨੇ, ਸੰਸਾਰ ਵਿੱਚ ਥਾਂ ਥਾਂ ਤੇ ਯੁੱਧ ਛੇੜਦੇ ਨੇ, ਆਪਣਾ ਮਾਲ ਵੇਚਦੇ ਨੇ, ਭਾਵੇਂ ਕਿ ਉਹ ਮਾਲ ਲੋਕਾਂ ਦੀਆਂ ਜਾਨਾਂ ਲੈ ਕੇ ਮੁਨਾਫਾ ਕਮਾਉਣ ਦਾ ਹੋਵੇ। ਦੂਜੇ ਪਾਸੇ ਉਹ ਲੋਕ ਨੇ ਜਿਹੜੇ ਸ਼ਾਂਤੀ ਚਾਹੁੰਦੇ ਨੇ, ਜਿਹੜੇ ਸ਼ਾਂਤੀ ਦੇ ਪਹਿਰੇਦਾਰ ਨੇ, ਸ਼ਾਂਤੀ ਦੇ ਅਲੰਬਰਦਾਰ ਨੇ। ਤੁਸੀਂ ਸਾਰੇ ਉਹਨਾਂ ਵਿੱਚ ਸ਼ਾਮਲ ਹੋ। ਇਹ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਅੱਜ Indian Doctors for Peace and Development ਅਤੇ ਪੰਜਾਬੀ ਸਾਹਿਤ ਅਕਾਦਮੀ ਦੇ ਸਹਿਯੋਗ ਦੇ ਨਾਲ ਪੰਜਾਬੀ ਭਵਨ ਵਿਖੇ ਵਿਸ਼ਵ ਅਮਨ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਵਿੱਚ ਇਹ ਚਰਚਾ ਹੋਏਗੀ ਕਿ ਸੰਸਾਰ ਦੇ ਵਿੱਚ ਅਮਨ ਹੋਵੇ, ਕਿਸ ਤਰ੍ਹਾਂ ਹੋਵੇ, ਜੰਗ ਬੰਦ ਹੋਣ। ਅਸੀਂ ਇਸ ਮਿਸਾਲ ਨੂੰ ਅੱਗੇ ਲਿਜਾਣ ਦੇ ਲਈ ਅੱਜ ਚਰਚਾ ਕਰਾਂਗੇ ਔਰ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹਦੇ ਵਿੱਚ ਸ਼ਾਮਲ ਹੋਣਗੀਆਂ ਤੇ ਆਪਣੇ ਵਿਚਾਰ ਸਾਂਝੇ ਕਰਨਗੀਆਂ। ਸੋ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਉਸ ਦੇ ਵਿੱਚ ਆਓ ਤੇ ਸਾਡੇ ਨਾਲ ਇਸ ਜੋ ਅਮਨ ਲਈ ਅਸੀਂ ਲੜਾਈ ਲੜ ਰਹੇ ਹਾਂ ਯੁੱਧਬਾਜ਼ਾਂ ਦੇ ਖਿਲਾਫ, ਉਹਦੇ ਵਿੱਚ ਸ਼ਾਮਲ ਹੋਵੋ, ਤਾਂ ਕਿ ਸਾਡਾ ਜਿਹੜਾ ਇਹ ਅੰਦੋਲਨ ਹੈ, ਇੱਕ ਲੋਕ ਅੰਦੋਲਨ ਬਣ ਕੇ ਸਿਰਫ ਲੁਧਿਆਣਾ ਨਹੀਂ, ਪੰਜਾਬ ਨਹੀਂ, ਦੇਸ਼ ਨਹੀਂ, ਸਗੋਂ ਦੁਨੀਆ ਭਰ ਦੇ ਵਿੱਚ ਫੈਲੇ। ਆਓ ਇਸ ਅਮਨ ਦੇ ਹੋਕੇ ਨੂੰ ਅੱਗੇ ਲੈ ਕੇ ਚੱਲੀਏ। ਇੱਕ ਵਾਰੀ ਫੇਰ ਮੈਂ ਬੇਨਤੀ ਕਰਦਾ ਕਿ ਸਾਰੇ ਉਸ ਦੇ ਵਿੱਚ ਸ਼ਾਮਲ ਹੋਵੋ ਤਾਂ ਕਿ ਇਹ ਜਿਹੜਾ ਸੰਘਰਸ਼ ਹੈ, ਉਹ ਤੇਜ਼ ਹੋਵੇ।